ਵਿਆਹ ਉਸ ਵੇਲੇ ਪੱਕਾ ਹੁੰਦਾ ਹੈ ਜਦੋਂ ਦੋਵੇਂ ਜੀਵਨ ਸਾਥੀ ਆਪਣੀ ਸੋਚ ਨੂੰ ਖੁੱਲ੍ਹਾ ਰੱਖਦੇ ਹਨ। ਰਿਸ਼ਤਾ ਕੋਈ ਇਹੋ ਜਿਹਾ ਕਾਗਜ਼ ਨਹੀਂ ਹੈ ਜਿਸ ਨੂੰ ਕਦੇ ਵੀ ਲਿਖਿਆ ਜਾ ਸਕੇ ਜਾਂ ਖਰਾਬ ਕੀਤਾ ਜਾ ਸਕੇ ਜਾਂ ਫਾੜਿਆ ਜਾ ਸਕੇ। ਇਹ ਤਾਂ ਉਹ ਇੱਕ ਦਰਖਤ ਵਾਂਗ ਹੈ ਜਿਸ ਨੂੰ ਹਰ ਰੋਜ਼ ਥੋੜ੍ਹੀ ਸਮਝ, ਥੋੜ੍ਹੇ ਪਿਆਰ ਤੇ ਥੋੜ੍ਹੀ ਖਾਮੋਸ਼ੀ ਚਾਹੀਦੀ ਹੁੰਦੀ ਹੈ। ਜਦੋਂ ਘਰ ਅੰਦਰ ਦੋਵੇਂ ਇੱਕ ਦੂਜੇ ਨੂੰ ਆਪਣਾ ਕਹਿ ਕੇ ਟਿਕ ਜਾਂਦੇ ਨੇ, ਫਿਰ ਬਾਹਰਲੇ ਲੋਕਾਂ ਦੀ ਗੱਲਾਂ ਦਾ ਉੱਥੇ ਕੋਈ ਹੱਕ ਨਹੀਂ ਰਹਿੰਦਾ ਕਿ ਉਹ ਤੁਹਾਡਾ ਆਲ੍ਹਣਾ ਹਿਲਾ ਸਕਣ। ਮਾਪੇ, ਰਿਸ਼ਤੇਦਾਰ, ਸਹੇਲੀਆਂ, ਦੋਸਤ, ਇਹ ਸਭ ਆਪਣੀ ਸੋਚ ਦਿੰਦੇ ਨੇ, ਪਰ ਘਰ ਨਾਲ ਬੈਠ ਕੇ ਰੋਜ਼ ਦੀਆਂ ਧੁੱਪਾਂ ਤੇ ਛਾਵਾਂ ਤਾਂ ਤੁਸੀਂ ਦੋਵਾਂ ਨੇ ਹੀ ਸਹਿਣੀਆਂ ਨੇ। ਇਸ ਲਈ ਸੁਣੋ ਸਭ ਦੀਆਂ ਗੱਲਾਂ, ਪਰ ਫੈਸਲਾ ਆਪਣੀ ਅਕਲ, ਆਪਣੇ ਤਜਰਬੇ ਅਤੇ ਆਪਣੇ ਦਿਲ ਦੀ ਖਰੀ ਆਵਾਜ਼ ਨਾਲ ਕਰੋ। ਜਿੱਥੇ ਵਿਆਹ ਦਾ ਹੱਕ ਦੋ ਜਿੰਦਾਂ ਦੇ ਹੱਥ ਵਿੱਚ ਰੱਖਿਆ ਜਾਂਦਾ ਹੈ, ਉੱਥੇ ਰਿਸ਼ਤਾ ਫਿਰ ਕਿਸੇ ਤੀਜੇ ਬੰਦੇ ਦੀ ਦਖਲਅੰਦਾਜ਼ੀ ਨਾਲ ਨਹੀਂ ਡੋਲਦਾ। ਤਕਰਾਰ ਤੋਂ ਬਚਣਾ ਇੱਕ ਕਲਾ ਹੈ ਤੇ ਇਹ ਕਲਾ ਉਹੀ ਸਿੱਖਦਾ ਹੈ ਜੋ ਆਪਣੇ ਰਿਸ਼ਤੇ ਨੂੰ ਅਹੰਕਾਰ ਤੋਂ ਵੱਧ ਮਾਣ ਦਿੰਦਾ ਹੈ। ਕਈ ਵਾਰ ਲੱਗਦਾ ਹੈ ਕਿ ਗੱਲ ਛੋਟੀ ਹੁੰਦੀ ਹੈ, ਪਰ ਉਹ ਅੰਦਰੋਂ ਮਹਿਸ ਅਹਿਸਾਸ ਦੇ ਨੁੱਕਰੇ ਨੂੰ ਚੁੱਭ ਰਹੀ ਹੁੰਦੀ ਹੈ। ਉਦੋਂ ਜ਼ਰੂਰੀ ਹੈ ਕਿ ਪਤੀ ਪਤਨੀ ਦੋਵੇਂ ਸੁਣਨ, ਸਿੱਖਣ, ਕਿਉਂਕਿ ਸੁਣਨਾ ਵੀ ਪਿਆਰ ਦਾ ਤੋਹਫ਼ਾ ਹੈ। ਆਪਣੇ ਰਿਸ਼ਤੇ ਨੂੰ ਬਾਹਰਲੀਆਂ ਤੁਲਨਾਵਾਂ, ਠੰਡੀਆਂ ਸਲਾਹਾਂ ਤੇ ਅਧੂਰੀਆਂ ਕਹਾਣੀਆਂ ਤੋਂ ਬਚਾ ਕੇ ਰੱਖੋ। ਹਰ ਜੋੜੇ ਦੀ ਆਪਣੀ ਦਿਹਾੜੀ ਦੀ ਮੁਸ਼ਕਿਲ, ਆਪਣਾ ਸੁਪਨਾ ਤੇ ਆਪਣਾ ਰਾਹ ਹੁੰਦਾ ਹੈ। ਲੋਕ ਸਿਰਫ ਬਾਹਰਲੀ ਤਸਵੀਰ ਦੇਖਦੇ ਹਨ, ਪਰ ਤੁਸੀਂ ਉਸ ਤਸਵੀਰ ਦੀ ਰੋਜ਼ਾਨਾ ਬਣਦੀ ਵਰਤੋਂ ਜੀ ਰਹੇ ਹੋ। ਜੇ ਦੋਵੇਂ ਇਹ ਸੋਚ ਲੈਣ ਕਿ ਅਸੀਂ ਦੋਵਾਂ ਨੇ ਹੀ ਆਪਣਾ ਘਰ ਬਣਾਉਣਾ ਤੇ ਬਚਾਉਣਾ ਹੈ, ਤਾਂ ਫਿਰ ਕਲੇਸ਼, ਫਰਕ, ਗਲਤਫਹਿਮੀ ਘਟਦੀ ਜਾਂਦੀ ਹੈ। ਰਿਸ਼ਤਾ ਫਿਰ ਟੁੱਟਦਾ ਨਹੀਂ, ਉਲਟਾ ਹੋਰ ਡੂੰਘਾ ਜੁੜਦਾ ਹੈ। ਜਿਵੇਂ ਦਰਸ਼ਨ ਬੁੱਟਰ ਜੀ ਕਹਿੰਦੇ ਹਨ, ਜਿੱਥੇ ਦੋਵੇਂ ਨਾਰਾਜ਼ ਹੋ ਜਾਣ, ਉੱਥੇ ਸੁੱਖ ਦੀ ਲੀਕ ਆਪ ਬਣ ਜਾਂਦੀ ਹੈ।